ਚੁਣਾਵੀ ਰੰਜਿਸ਼ ਦੇ ਚੱਲਦੇ ਕੁਝ ਲੋਕਾਂ ਇੱਕ ਪਰਿਵਾਰ ਤੇ ਤੇਜ਼ ਧਾਰ ਹਥਿਆਰਾਂ ਨਾਲ ਕੀਤਾ ਹਮਲੇ। ਹਮਲੇ 'ਚ ਪਰਿਵਾਰ ਦੇ ਤਿੰਨ ਲੋਕ ਹੋਏ ਜ਼ਖਮੀ, ਸਿਵਲ ਹਸਪਤਾਲ ਵਿਖੇ ਚੱਲ ਰਿਹਾ ਇਲਾਜ। ਜ਼ਿਲ੍ਹਾ ਪਠਾਨਕੋਟ ਦੇ ਪਿੰਡ ਕਲੇਸਰ ਵਿਖੇ ਬੀਤੀ ਰਾਤ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦ ਇੱਕ ਸ਼ਖਸ ਦੇ ਘਰ ਅੰਦਰ ਵੜ ਕੁਝ ਲੋਕਾਂ ਨੇ ਪਰਿਵਾਰ ਉੱਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਪਰਿਵਾਰ ਦੇ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਪਠਾਨਕੋਟ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਨੇ ਦੱਸਿਆ ਕਿ ਬੀਤੀ ਰਾਤ ਜਦ ਉਹ ਆਪਣੇ ਕੰਮ ਤੋਂ ਘਰ ਵਾਪਸ ਆਏ ਤਾਂ ਪਿੰਡ ਤੇ ਹੀ ਚਾਰ ਲੋਕਾਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਅਤੇ ਪਰਿਵਾਰ ਦੇ ਤਿੰਨ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਉੱਤੇ ਹਮਲਾ ਕੀਤਾ ਹੈ, ਉਹਨਾਂ ਨਾਲ ਉਹਨਾਂ ਦੀ ਕੋਈ ਵੀ ਪੁਰਾਣੀ ਰੰਜਿਸ਼ ਜਾਂ ਜਾਤੀ ਦੁਸ਼ਮਣੀ ਨਹੀਂ ਹੈ, ਪਰ ਚੁਣਾਵੀ ਰੰਜਿਸ਼ ਜ਼ਰੂਰ ਹੋ ਸਕਦੀ ਹੈ। ਇਸ ਮੌਕੇ ਜ਼ਖਮੀਆਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਉਕਤ ਆਰੋਪੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਸਰ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਸਰ ਇਹ ਨਾ?
ਸਰ, ਮੇਰਾ ਨਾਮ ਅਸ਼ਵਨੀ ਕੁਮਾਰ ਹੈ, ਸਨ of ਰਾਜਪਾਲ। ਇਹ ਸਾਈਡ 'ਚ ਮੇਰਾ ਵੱਡਾ ਭਰਾ ਹੈ, ਇਹ ਮੇਰੀ ਘਰ ਦੀ ਹੈ। ਸਰ, ਮੈਂ ਖੇਤਰੋਂ ਆਇਆ, ਦਿਹਾੜੀ ਦੇ ਕੰਮ ਕਰਦਾ, ਰਾਤ ਨੂੰ ਪਾਣੀ ਲਾ ਲਾ ਝੋਨ ਕਣਕ 'ਚ ਜ਼ਿਮੀਂਦਾਰਾਂ ਦੀ, ਤੇ ਮੈਂ ਜਿੱਦਾਂ ਘਰ ਆਇਆ ਤੇ ਡੰਗਰਾਂ ਨੂੰ ਗਤਾਵਾ ਕਰ ਰਿਹਾ ਮੈਂ, ਤੇ ਨਿਸ਼ਾਨ ਸਿੰਘ ਤੇ ਆਪਣੇ ਗੁਰਨਾਮ ਸਿੰਘ ਤੇ ਅਤੁਲ ਤੇ ਕਰਮਚੰਦ, ਇਹ ਚਾਰੇ ਮੈਨੂੰ ਆਏ ਨਾ ਅੰਦਰ। ਜਿੱਦਾਂ ਮੈਂ ਝੁੱਕ ਕੇ ਗਤਾਵਾ ਕਰ ਰਿਹਾ ਸੀ ਡੰਗਰਾਂ ਨੂੰ, ਉੱਦਾਂ ਇਹਨਾਂ ਮੇਰੇ ਸਿਰ 'ਚ ਫੱਟ ਮਾਰਤਾ ਕਿਰਪਾਨ ਦਾ, ਔਰ ਕਿਰਪਾਨ ਵੀ ਅਸੀਂ ਖੋ ਗਏ, ਕਿਰਪਾਨ ਵੀ ਉਹਦੇ ਕੋਲੋਂ ਉੱਥੇ ਡਿੱਗ ਗਈ ਹੈ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ ਜਾਂ ਅ, ਕੀ ਗੱਲਬਾਤ ਹੋਈ ਜਿਹੜਾ ਹਮਲਾ ਕੀਤਾ ਉਹਨਾਂ ਨੇ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਕਿ ਇਹ ਹੈ ਕਿ ਇਲੈਕਸ਼ਨਾਂ ਦੇ ਕਾਰਨ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਪੁਰਾਣੀ ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ।
ਤੇ ਕਿੰਨੇ ਬੰਦੇ ਸੀ ਤੇ ਘਰ 'ਚ ਆ ਗਏ? ਹੋਰ ਵੀ ਤਾਂ ਫੈਮਿਲੀ ਮੈਂਬਰਸ ਹੈਗੇ ਤੁਹਾਡੇ?
ਚਾਰ ਬੰਦੇ ਫੈਮਿਲੀ ਮੈਂਬਰ ਸਰ। ਮੇਰੇ ਵੱਡੇ ਭਰਾ ਦੇ ਤਿੰਨ ਬੱਚੇ ਆ, ਦੋ ਕੁੜੀਆਂ ਇਹਦੇ ਬੀਐਸਸੀ ਕਰ ਰਹੀ ਹੈ ਕੁੜੀ, ਤੇ ਇੱਕ ਪਲੱਸ ਟੂ 'ਚ ਪੜ੍ਹ ਰਹੀ ਹੈ, ਮੈਡੀਕਲ ਕਰ ਰਹੀ ਹੈ, ਤੇ ਮੁੰਡਾ ਸਾਡਾ ਨੌਵੀਂ 'ਚ ਪੜ੍ਹਦਾ ਹੈ। ਮੇਰਾ ਮੁੰਡਾ ਸਰ ਛੇਵੀਂ ਕਲਾਸ 'ਚ ਪੜ੍ਹਦਾ ਹੈ, ਛੋਟਾ ਨਰਸਰੀ 'ਚ ਹੈ। ਕਿ ਉਹ ਬੱਚੇ ਦੂਸਰੇ ਘਰ ਹੀ, ਸਾਡੇ ਦੋਨਾਂ ਭਰਾ ਦੇ ਘਰ ਨਾਲ ਨਾਲ ਨੇ। ਮੇਰਾ ਘਰ ਪਹਿਲਾਂ, ਮੈਂ ਸੜਕ ਦੇ ਵਿੱਚ ਹੀ ਦੁਕਾਨਾਂ ਦੇ ਡੰਗਰ ਬੰਨੇ ਹੁੰਦੇ ਨੇ ਆਪਣੇ। ਸਰ, ਜਿੱਦਾਂ ਮੈਂ ਅੰਦਰ ਆਇਆ ਨਾ, ਇਹ ਮੇਰੇ ਪਿੱਛੇ ਆ ਗਏ ਨੇ। ਬਾਈਕ ਮੈਂ ਸੜਕ ਤੇ ਲਾਈ ਹੈ ਤੇ ਇਹ ਮੇਰੇ ਪਿੱਛੇ ਆਈ ਹੈ।
ਘਰ ਦੇ ਅੰਦਰ ਆ ਕੇ ਹਮਲਾ ਕੀਤਾ?
ਘਰ ਦੇ ਅੰਦਰ ਆ ਕੇ ਹਮਲਾ ਕੀਤਾ ਸਰ।
ਤੇ ਇਹਦੇ ਬਾਰੇ ਮਤਲਬ ਕਿ ਕਿਸੇ ਅ, ਪੁਲਿਸ ਅਧਿਕਾਰੀ ਨੂੰ ਜਾਂ ਕਿਤੇ ਕੰਪਲੇਂਟ ਵਗੈਰਾ ਕੀਤੀ?
ਸਰ, ਅਸੀਂ ਥਾਣੇ ਗਏ ਹਾਂ, ਉਹਨਾਂ ਕਿਹਾ ਪਹਿਲਾਂ ਮੈਡੀਕਲ ਕਰਾ ਕੇ ਆਓ, ਹਸਪੀਟਲ ਟ੍ਰੀਟਮੈਂਟ ਕਰਾਓ ਪਹਿਲਾਂ ਤੇ ਫਿਰ ਅਗਲੀ ਕਾਰਵਾਈ।
ਕਿਹੜਾ ਥਾਣਾ ਸੀ, ਕਿਹੜਾ ਥਾਣਾ ਲੱਗਦਾ?
ਸੁਜਾਨਪੁਰ ਸਰ, ਚਾਰ ਨੰਬਰ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਸਰ ਦੇਖ ਲਓ, ਤੁਹਾਡੇ ਸਾਹਮਣੇ ਆ ਮੰਗ, ਮੰਗ ਕੀ ਕਰਨੀ ਹੁਣ?
ਕਿਰਪਾਨ ਦਾ ਫੱਟ ਵੱਜਦਾ।
ਕਿਰਪਾਨ ਵੱਜੀ ਦੀ ਹੈ, ਮਰਡਰ ਹੈ। ਮਰਡਰ ਹੈ ਸ- ਉਹਦੇ ਉਹਦੇ ਮਾਰਨ ਦੇ ਚੱਕਰ 'ਚ ਆ ਰਹੇ ਸੀ।
ਉਹ ਤੇ ਚਲੋ ਸਾਡੀ ਕਿਸਮਤ ਚੰਗੀ ਕਿ ਕਿਰਪਾਨ ਸੁੜਕ ਗਈ ਇੱਕ ਇੱਕ ਮਾਰ ਕੇ ਉਹਨਾਂ ਕਿਰਪਾਨ। ਫਿਰ ਇਹ ਦੂਸਰੇ ਘਰੋਂ ਭਾਜੀ ਆਇਆ ਅੰਦਰ, ਜਿੱਦਾਂ ਹੀ ਅੰਦਰ ਜਿੱਦਾਂ ਪਿੱਛੇ ਘੁੰਮੇ ਇਹਦੇ ਵੱਜੀ, ਫਿਰ ਉਹ ਸੁੜਕ ਗਈ ਇਹਦੇ ਕੋਲ ਕਿਰਪਾਨ, ਕਿਉਂ ਮੇਰੇ ਘਰ ਨੂੰ ਰਸਤਾ ਥੋੜਾ ਹੈ, ਦੀਵਾਰਾਂ ਅੰਦਰ ਅੰਦਰ ਹੀ ਮੈਂ ਡੰਗਰ ਬੰਨੇ ਦੇ ਹੁੰਦੇ ਨੇ, ਉਹ ਡੰਗਰਾਂ ਦੇ ਵੀ ਪ੍ਰਚਾਰ ਚ ਆਈਏ ਤੇ ਉਹ ਉਹਦੇ ਕੋਲ ਕਿਰਪਾਨ ਛੁੱਟ ਗਈ, ਉਹਦੇ ਮਾਰਨ ਦੇ ਚੱਕਰ ਚ ਆ ਰਹੇ ਸੀ।
ਤੇ ਡਾਕਟਰ ਦਾ ਕੀ ਕਹਿਣਾ ਹੈਗਾ?
ਡਾਕਟਰ ਨੇ ਸਰ ਟੈਂਕੀ ਲੱਗੇ ਆ, ਟ੍ਰੀਟਮੈਂਟ ਸ਼ੁਰੂ ਕਰਤਾ ਉਹਨਾਂ, ਜੋ ਵੀ ਹੈ ਸੀ ਉਹਨਾਂ ਦੇ ਦਿੱਤਾ। ਤੇ ਹੁਣ ਦੇਖੋ ਇਹ ਪੁਲਿਸ ਕੀ ਕਾਰਵਾਈ ਕਰਦੀ ਆ। ਹੁਣ ਇਨਸਾਫ ਹੈ ਸਾਹਮਣੇ ਹੋਣਾ ਚਾਹੀਦਾ, ਜੋ ਵੀ ਹੈ ਉਹ ਤੇ ਸਾਹਮਣੇ ਹੈ, ਕੋਈ ਲੁਕੋ ਛਪਾ ਤੇ ਹੈ ਹੀ ਨਹੀਂ ਸਾਡੇ ਕੋਲ ਵੀ ਅਸੀਂ ਪ- ਕੋਈ ਪਰਦਾ ਰੱਖੀ ਵੀ ਆ, ਨਹੀਂ ਜੀ ਇਹ ਇਦਾਂ ਦੇ ਝੂਠ ਹੈ, ਇਹ ਸੱਚ ਹੈ, ਜੋ ਵੀ ਹੈ ਉਹ ਸਾਹਮਣੇ ਹੀ ਹੈ। ਸੱਟਾਂ ਲੱਗੀਆਂ ਨਾ, ਟਾਂਕੇ ਲੱਗੇ ਨਾ, ਔਰ ਇਹਦੇ ਵਿੱਚ ਬੰਦਾ ਵੀ ਉਹ ਗਵਾਹੀ ਦੇਗਾ, ਜਿਸ ਬੰਦੇ ਨਾਲ ਮੈਂ ਜਸਟ ਦੋ ਮਿੰਟ ਵੀ ਨਹੀਂ ਘਰ ਆਦੇ ਹੋਇਆ, ਉਹ ਬੰਦਾ ਵੀ ਕਹੇਗਾ ਵੀ ਠੀਕ ਹੈ, ਅਸੀਂ ਦੋਨੇ ਭਰਾ ਦੋਨੇ ਜਾਣੇ ਅਸੀਂ ਇਕੱਠੇ ਪਾਣੀ ਲਾ ਕੇ ਆਏ ਹਾਂ।
ਤੁਸੀਂ ਕਹਿ ਰਹੇ ਹੋ ਇਲੈਕਸ਼ਨਾਂ ਦੀ ਮਤਲਬ ਕਿ ਕੋਈ ਰੰਜਿਸ਼ ਹੋ ਸਕਦੀ ਆ, ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਹੈਗੇ?
ਉਹ ਕੁਝ ਵੀ ਹੋ ਸਕਦਾ। ਨਹੀਂ ਨਹੀਂ, ਉਹ ਕੁਝ ਵੀ ਹੋ ਸਕਦਾ। ਉਹ ਅਸੀਂ ਇਸ ਚੀਜ਼ ਨੂੰ ਨਹੀਂ, ਅਸੀਂ ਤੇ ਦਿਹਾੜੀਦਾਰ ਬੰਦੇ ਹਾਂ, ਅਸੀਂ ਕੀ ਕਿਸੇ ਨਾਲ ਇਲੈਕਸ਼ਨ ਤੇ ਕੀ ਕਰਨਾ, ਕਿਸੇ ਨਾਲ ਤੇ ਕੀ ਆਣਾ। ਸਾਡਾ ਕਰਮ ਆ ਵੋਟ ਪਾਣਾ, ਵੋਟ ਪਾਇਆ ਸ਼ਹਿਰ 'ਚ।
ਸਾਡੀ ਕੋਈ ਲੜਾਈ ਝਗੜਾ ਕੋਈ ਨਹੀਂ ਹੈ ਉਹਦੇ ਨਾਲ। ਸਾਡੀ ਕੋਈ ਲੜਾਈ।
ਕੀ ਗੱਲਬਾਤ ਹੋਈ ਹੈ?
ਮੀਨਾਕਸ਼ੀ ਮੇਰਾ ਨਾਮ ਹੈ, ਕਲੇਸਰ ਪਿੰਡ ਦੀ ਮੈਂ ਨਿਵਾਸੀ ਹਾਂ। ਤੇ ਸਰ ਅਸੀਂ ਆਪਣੇ ਘਰ ਹੀ ਕੰਮ ਲੱਗੇ ਦੇ ਸੀ, ਡੰਗਰ ਬੱਚੇ ਦਾ ਆਪਣਾ ਕੰਮ ਦੇਖਿਆ ਤੇ ਅਚਾਨਕ ਮੁੰਡਾ ਬਾਹਰੋਂ ਆਇਆ, ਕਿਰਪਾਨ ਸਾਡੇ ਮਾਰਤੀ। ਇੱਕ ਜਿਲੇ ਇਹਦੇ ਵੱਜੀ, ਦੂਜੀ ਮਾਰੀ, ਮੇਰਾ ਹੱਥ ਅੱਗੇ ਕੀਤਾ, ਇੱਧਰ ਵੱਜੀ। ਜਿਸਲੇ ਅਸੀਂ ਲੜਾਏ ਤੇ ਬਾਹਰੋਂ ਦੂਸਰੇ ਘਰੋਂ ਫਿਰ ਨਾਲ ਹੀ ਆਏ ਸਾਡੇ ਘਰ ਤੇ ਇਹ ਤਿੰਨ ਦੋਨੇ ਪਿਓ ਪੁੱਤਰ ਅੰਦਰ ਆਈਏ, ਸਾਨੂੰ ਕਿਰਪਾਨ ਦੇ ਫੱਟ ਮਾਰ ਕੇ ਤਿੰਨੇ ਚਾਰੇ ਜਣੇ ਸਾਰੇ ਅੰਦਰ ਆਏ, ਸਾਨੂੰ ਪਤਾ ਨਹੀਂ ਲੱਗਿਆ, ਅਚਾਨਕ ਅਸੀਂ ਵੀ ਕੰਮ ਲੱਗੇ ਦੇ ਸੀ।
ਚਾਰੇ ਹੀ।
ਅਸੀਂ ਆਪਣਾ ਕੋਈ ਬਚਾਅ ਨਹੀਂ ਕਰ ਸਕੇ।
ਨਹੀਂ ਕ- ਤੁਹਾਡੇ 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 ਨਜ਼ਦੀਕੀ ਹੈ ਜਾਂ ਦੂਰ ਰਹਿੰਦੇ ਹੈਗੇ ਆ?
ਬਿਲਕੁਲ ਨਜ਼ਦੀਕੀ ਸਰ।
ਨਜ਼ਦੀਕੀ, ਪਰ ਸਰ ਸਰ ਸਾਡਾ ਕੋਈ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਲੜਾਈ ਝਗੜਾ ਬਿਲਕੁਲ ਵੀ ਨਹੀਂ ਹੈ, ਕੋਈ ਬਿਲਕੁਲ ਗੱਲ ਨਹੀਂ ਹੈ ਸਾਡੀ ਉਹਦੇ ਨਾਲ, ਕਿਉਂਕਿ ਸਾਨੂੰ ਆਪਣੇ ਕੰਮ 'ਚ ਕੋਈ ਨਾਲ ਜ਼ਿਆਦਾ ਗੱਲ ਅਸੀਂ
ਇਹ।
ਤੇ ਜਿਹੜਾ ਪ੍ਰਸ਼ਾਸਨ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਕਰਦੇ ਨਹੀਂ। ਪ੍ਰਸ਼ਾਸਨ ਕੋਲੋਂ ਅਸੀਂ ਇਨਸਾਫ ਚਾਹੁੰਦੇ ਹਾਂ ਕਿ ਇੱਕ ਦਿਹਾੜੀਦਾਰ ਬੰਦਾ ਹੈ, ਛੋਟੇ ਛੋਟੇ ਬੱਚੇ, ਰੋਡ ਦੇ ਕੰਢੇ ਅਸੀਂ ਰਹਿੰਦੇ ਹਾਂ, ਸੋ ਸਾਡਾ ਕੰਮਕਾਜ ਹੈ ਤੇ ਅਟੈਂਪਟ ਟੂ ਮਰਡਰ ਹੈ ਸਾਡੇ ਪਰ। ਅਚਾਨਕ ਇੱਕ ਤੇਜ਼ਧਾਰ ਅ, ਹਥਿਆਰ ਕन्नै ਸਾਡੇ ਪਰ ਵਾਰ ਹੋਇਆ। ਇਸ ਅਸੀਂ ਇਹ ਡਿਮਾਂਡ ਕਰਨੇ ਕਿ ਸਾਡੇ ਨਾਲ ਇਨਸਾਫ ਹੋਏ। ਫਿਰ ਮੁੰਡਾ ਮੈਨੂੰ ਖਿੱਚੀਏ ਬਾਹਰ ਲਈਏ ਤੇ ਉੱਥੇ ਮੇਰੇ ਮਾਰੀ, ਮੇਰੇ ਇਹ ਦੇਖੋ, ਮੇਰੇ ਇਹ ਬਾਂਹ 'ਚ ਵੀ ਲੱਗੀ ਦੀ ਹੈ, ਅੰਦਰੂਨੀ ਵੀ ਮੇਰੇ ਲੱਗੀ ਦੀਆਂ ਨੇ ਹੋਰ।
ਠੀਕ, ਮੈਡੀਕਲ ਕਰਾਤਾ?
ਹਾਂ, ਮੈਡੀਕਲ ਕਰਾਇਆ, ਜੋ ਟ੍ਰੀਟਮੈਂਟ ਹੈ ਉਹ ਦੇਤਾ, ਲੇਕਿਨ ਟ੍ਰੀਟਮੈਂਟ ਨਾਲ ਨਹੀਂ, ਇਹ ਇਹਦੀ ਤਹਿ ਤੱਕ ਜਾਈਏ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਇਹਦਾ ਇਨਸਾਫ ਹੋਵੇ ਸਹੀ। ਇੱਕ ਦਿਹਾੜੀਦਾਰ ਵੀ ਅੱਜ ਆਪਣੇ ਘਰ 'ਚ ਸੁਰੱਖਿਅਤ ਨਹੀਂ ਹੈ।